ਤੇ ਮੱਟੋ ਕਿੱਥੇ ਆ? ਸਾਹ ਚੜ ਗਿਆ ਹੋਣਾ ਨਾ ਵਿਚਾਰੀ ਨੂੰ। ਇਹਨੂੰ ਮੋਟੀ ਕਿਹਾ ਭਾਜੀ ਨੇ।
ਕਿਉਂ?
ਤੇ ਤੂੰ ਹੈ ਹੀ ਮੋਟੀ ਮੋਟੀ ਕਹਿਣਾ ਹੋਰ ਪਤਲੀ।
ਮੈਂ ਤਾਂ ਜਸਪਾਲ ਕੇ ਘਰ ਦੇ ਡਰਮ ਲੱਭ ਗਏ।
ਕੀ ਹੋਇਆ? ਡਰਮ।
ਆ ਉਹਨਾਂ ਦਾ ਟੀ ਵਾਲਾ ਡਰਮ।
ਇਹ ਇਹਨਾਂ ਨੇ ਮਾਤਾ ਘਰੇ ਦਾ ਕੀ ਕਿਹਾ ਹੋਇਆ ਵਾ ਵੀ ਜਿੱਦਣ ਇੱਕ ਤਰੀਕ ਤੱਕ ਰੋਟੀ ਸ਼ਾਮ ਦੀ ਵੇਲੇ, ਸਵੇਰ ਦਾ ਵੜਿਆ ਨਹੀਂ, ਰਾਤ ਨੂੰ ਰੋਟੀ ਪਤਾ ਨਹੀਂ ਇਹਨੂੰ ਸੂਹ ਕਿੱਥੋਂ ਆਂਦੀ।
ਸਾਰਿਆਂ ਨੂੰ ਸਿੰਘੇ ਕੁੱਤਿਆਂ ਨੂੰ ਪਤਾ
ਇੱਕ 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 ਤੇ ਦੂਜਾ ਇਹਨੂੰ, ਇਹ ਪਹੁੰਚ ਜਾਂਦੇ ਮਿੰਟੋ ਮਿੰਟੀ ਪਹੁੰਚ ਜਾਂਦੇ ਆ।
ਮੈਨੂੰ ਨਹੀਂ ਦੱਸੀ।
ਕੰਮ ਕਰਾਉਣ ਨੂੰ ਹੋਰ ਹੋ ਜਾਂਦਾ, ਮੈਨੂੰ ਭੁੱਖ ਲੱਗੀ ਆ।
ਆ ਕੀ ਕੀਤਾ ਕੀ ਏ ਕੀਤਾ ਕੀ ਤੂੰ?
ਪੀਣ ਨੂੰ।
ਆਹੋ ਹਾਂ, ਮੁਰਗਾ ਬੜੀਚਾ ਨਾਲ ਹੀ ਬਹਿ ਗਿਆ ਘੰਟਾ, ਊਂ ਕਹਿੰਦਾ ਮੈਂ ਘਰੇ ਜਾਣਾ, ਮੈਂ ਘਰੇ ਜਾਣਾ ਨਾ ਵੀਰ। ਓ ਵਾਹ, ਕੀ ਬਾਤ ਹੈ, ਕੀ ਗਲਾਸ ਹੈ।
ਇੱਕ ਬੰਦਾ ਬੋਲੋ ਯਾਰ।
ਪੂਰਾ ਵਾਲਾ ਆ ਵਾਲਾ ਆ ਕੀ ਕਹਿ ਗਿਆ, ਆ ਕੀ ਕਹਿ ਗਿਆ?
ਨਸ਼ਿਆਂ ਤੋਂ ਦੂਰ ਵਾਹ ਵਾਹ।
ਥੱਥਾ।
ਮੰਗਾ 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 ਠੂਠੀ ਬੁਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਜੀ, ਠੀਕ ਆ ਭਾਈ, ਸ਼ੋਪਿੰਗ ਸ਼ੂਪਿੰਗ ਤੁਹਾਨੂੰ ਕਰਾਤੀ ਜਿੰਨੀ ਰਹਿ ਗਈ ਤੁਹਾਡੀ। ਤੇ ਹੁਣ ਤੁਹਾਨੂੰ ਕਾਫੀ ਕਾਫੀ ਮੇਰੇ ਵੱਲੋਂ ਸਪਾਂਸਰ, ਕਾਫੀ ਵੀ ਨਹੀਂ ਕਾਫੀ ਕਾਫੀ ਆ ਮੇਰੇ ਵੱਲੋਂ ਸਪਾਂਸਰ ਤੁਹਾਨੂੰ, ਠੀਕ ਆ। ਤੇ ਮੱਟੋ ਕਿੱਥੇ ਆ? ਸਾਹ ਚੜ ਗਿਆ ਹੋਣਾ ਨਾ ਵਿਚਾਰੀ ਨੂੰ। ਤੁਸੀਂ ਐਂ ਕਹਿੰਦੇ ਰਿਕਾਰਡ ਹੋ ਗਿਆ। ਤੈਨੂੰ ਮੋਟੀ ਕਿਹਾ ਭਾਜੀ ਨੇ।
ਤੇ ਤੂੰ ਹੈ ਹੀ ਮੋਟੀ ਮੋਟੀ ਕਹਿਣਾ ਹੋਰ ਪਤਲੀ ਕਿੱਥੋਂ ਕਹਿਣਾ ਤੂੰ?
ਪਤਲੇ ਹੌਟ।
ਹੌਟ ਹੌਟ ਬਣੇ ਫਿਰਦੇ ਆ।
ਨਹੀਂ ਨਹੀਂ, ਇੱਕ ਇੱਕ ਲੱਗਾ ਹੀ ਨਹੀਂ ਵੀਰੇ, ਜ਼ੀਰੋ ਜ਼ੀਰੋ ਲਾਈ ਜਾਂਦੇ ਤੁਸੀਂ, ਇੱਕ ਇੱਕ ਲਾਓ ਇਹ, ਹਾਂ ਇੱਕ ਕਰੋ ਇਹਨੂੰ ਵੀ।
ਇੱਕ ਇੱਕ ਵੈਰੀਫਾਈ ਕਰ। ਉੱਪਰ ਹੀ ਜਾਣਾ ਚਾਹੀਦਾ।
ਓਹੋ ਉੱਪਰ, ਹਾਂ ਮੈਂ ਆਪਣੀ ਆ ਓਹੋ ਹਾਂ।
ਬੱਲੇ ਸਨੋਵਰ ਬੱਲ ਉਹਨਾਂ ਨੇ ਸਪਾਂਸਰ ਹੋਇਆ।
ਲਓ ਜੀ, ਇਹ ਤਾਂ ਵਰਸਾਚੇ ਵਾਲੇ ਕੱਪ ਰੱਖਣੇ ਇਹਦੇ ਚ ਆਪਾਂ, ਵਰਸਾਚੇ ਵਾਲੇ ਕੱਪ, ਆਹ ਵਾਲੇ ਕੱਪ।
ਵਾਓ, ਭੈਣ ਵੀ ਵੇਖਣ ਦੀ, ਇਹਦੀ ਸ਼ਕਲ ਤਾਂ ਲੱਗਦੀ ਨਹੀਂ ਇੰਨੀ ਮਹਿੰਗੀ ਚੀਜ਼ ਲੈਣ ਵਾਲੀ।
ਪਰ ਯਾਰ ਕੀ ਲਵਾਂਗੇ ਆਪਾਂ ਆਹ ਕੱਪ ਵੀ, ਆਪਾਂ ਆਹ ਕੱਪ ਸੋਹਣੇ ਆ।
ਲੈਣੇ ਹੀ ਆ ਇਹ ਤਾਂ ਯਾਰ, ਸੋਚਣ ਦਾ ਕੀ ਆ? ਸੋਚਣ ਨੂੰ ਤੂੰ ਰੋਜ਼ ਕੈਨੇਡਾ ਜਾਣਾ ਗਿਆ।
ਨਹੀਂ ਆਪਾਂ ਯਾਰ ਕੀ ਲੈ ਲਈ, ਸ਼ਾਪਿੰਗ ਕਰ ਲਈ।
ਭੈਣ ਕੋ ਮਾੜਾ ਮੋਟਾ ਗਿਫਟ ਦੇ ਦੋ, ਨਿੱਕਾ ਮੋਟਾ ਦਹਾਂ ਵੀਹਾਂ ਦਾ। ਮੈਂ ਤਾਂ ਜਸਪਾਲ ਕੇ ਘਰ ਦੇ ਡਰਮ ਲੱਭ ਗਏ।
ਕੀ ਹੋਇਆ? ਡਰਮ।
ਆ ਉਹਨਾਂ ਦਾ ਟੀ ਵਾਲਾ ਡਰਮ ਆ, ਕਾਫੀ ਵਾਲਾ ਆ, ਸ਼ੂਗਰ ਵਾਲਾ, ਆਟੇ ਵਾਲਾ ਆ।
ਇਹ ਦੋ ਦੋ ਸਾਲ ਲੰਘ ਜਾਣੇ ਇਹਨਾਂ ਦਾ ਉਹਨਾਂ ਦਾ।
ਇਹਦੇ ਚੋਂ ਦਾਰੂ ਪਾਉਣਗੇ ਨਾ, ਦੋ ਸਾਲਾਂ ਦੀ ਪਾ ਸਕਦੇ, ਇੰਨੇ ਨਿੱਕੇ ਆ, ਇੰਨੇ ਇੰਨੀ ਪੇ ਡ੍ਰੌਪ ਡ੍ਰੌਪ ਪੀਣਗੇ ਤਾਂ ਵੀ ਨਹੀਂ ਮੁੱਕਣੀ।
ਬੜੇ ਸੋਹਣਾ ਪਿਆ ਸਮਾਨ ਹਨਾ।
ਬਹੁਤ।
ਇੱਧਰ ਆ, ਕੀ ਹੋਇਆ ਦੱਸ?
ਕੋਈ ਨਹੀਂ।
ਮੋਟੇ ਕੀ ਹੋਇਆ? ਮੋਟੇ ਤੂੰ ਦੱਸ ਕੀ ਹੋਇਆ ਹੁਣੇ? ਕੀ ਹੋਇਆ?
ਕੁਝ ਕੋਈ ਬੰਦਾ
ਪਤਾ ਨੀ, ਕੋਈ ਬੰਦਾ ਲਿਆਇਆ ਕਿ ਬਾਈ ਸੌ ਦਾ ਰੈਂਟ ਤੇ ਕੋਟ ਪੈਂਟ ਤੇ ਉਹ ਗੰਦਾ ਰੰਗ ਆ ਗਿਆ ਤੇ ਹੁਣ ਪਾਉਣਾ ਨਹੀਂ ਗਿਆ।
ਮੈਂ ਵੀ ਦੇ ਦਿੱਤੇ।
ਬੰਦਾ ਵੀ ਲਹਿੰਗਾ ਲਿਆਉਂਦਾ ਵਾ ਕੋਲ ਉੱਤੇ ਹਨਾ।
ਬੰਦਾ ਹੈਗਾ ਜਸਪਾਲ ਦਾ ਖਾਸ ਸੱਜਣੀਆਂ ਨਾਂ ਨੂੰ ਲਿਖਾਈ ਫਿਰਦਾ।
ਭਾਜੀ ਬੰਦਾ ਰੈਂਟ ਭਾਜੀ ਬੰਦਾ ਰੈਂਟ ਤੇ ਲਹਿੰਗਾ ਲੈ ਆਉਂਦਾ, ਸ਼ੇਰਵਾਨੀ ਲੈ ਆਉਂਦਾ ਤੇ ਕੋਟ ਪੈਂਟ ਰੈਂਟ ਤੇ ਲੈ ਆਏ। ਲੈ ਦੱਸ ਦੇ ਕੌਣ ਲੈ, ਮੈਂ ਮੈਂ ਨਾਲ ਲੈਣ ਲੱਗਾ।
ਨਹੀਂ ਨਹੀਂ ਯਾਰ, ਨਾ ਨਹੀਂ, ਨਾ ਨਹੀਂ
ਨਾ ਇਹਦੇ ਹੱਥ ਲਿਖਿਆ ਪੜਾ।
ਨਹੀਂ।
ਬਾਈ ਸੌ ਰੁਪਿਆ ਮੈਂ ਬਾਈ ਸੌ ਪਾ ਕੇ ਕੋਟ ਪੈਂਟ ਬਣਾ ਲੈਂਦਾ ਇੱਕ। ਯਾਰ ਯਾਰ ਕਿ ਤੂੰ ਦੱਸ ਕੇ ਦੱਸ ਨਾ ਲੈਦਾ।
ਨਹੀਂ ਹੈ, ਨਹੀਂ ਬੰਦਾ ਹੈ।
ਨਾ ਨਹੀਂ ਦੱਸਣਾ, ਨਾ ਨਹੀਂ ਦੱਸਣਾ।
ਨਹੀਂ ਨਹੀਂ ਹੈ, ਨਹੀਂ ਯਾਰ।
ਬਾਈ ਇੱਕ ਕੰਮ ਕਰੀ ਯਾਰ, ਆ ਕੁੱਤਾ ਗਰਮ ਕਰੀ। ਕੀ ਖਾਣਾ?
ਗਰਮ ਕੁੱਤਾ, ਹੌਟ ਡੌਗ।
ਹੌਟ ਡੌਗ ਕਰ ਦੇ।
ਪੈਸੇ ਤਾਂ ਦੇ ਦੇ ਯਾਰ।
ਦੇ ਦੇਣਾ ਭਾ, ਚੱਲਾਂ ਵਾ।
ਆ ਗਿਆ।
ਕਰ ਦੇ ਇਹਨੂੰ, ਮੈਂ ਪੈਸੇ ਕਰ ਦੇਣਾ, ਠੀਕ ਆ?
ਭਾਈ ਨਾ ਇੱਕ ਮਿੰਟ, ਮੈਂ ਸਮਾਨ ਲਦਾ ਆਵਾਂ ਇੱਕ ਮਿੰਟ।
ਪੈਸੇ ਦੱਸ ਕਿੰਨੇ? ਕੀ ਹੋਇਆ?
ਭੁੱਖ ਨਾਲ ਮਰਨੇ ਤੇ ਆਏ ਦੋਵੇਂ ਇੱਕੋ ਚੱਕ ਲੈ ਤੇ ਕੋਈ ਕੌਲੀ ਮੇਰੇ ਕੋਲ ਵੀ ਗੱਲੀ।
ਤੇ ਫੜਾਇਆ ਤਾਂ ਕਿਹੜੇ ਬੰਦੇ ਨੂੰ ਆ, ਕਹਿੰਦਾ ਟੇਸਟ ਕਰਨਾ, ਇੰਨਾ ਟੇਸਟ ਹੀ ਕਰਦੇ ਹੁੰਦੇ ਆ।
ਹੁਣ ਆਰਡਰ ਵੀ ਦੇ ਦੇ, ਇੱਕ ਖਾ ਕੇ ਟੇਸਟ ਕਰ।
ਆ ਜਾ ਹੋਰ ਲੈ ਚੱਲੀ ਯਾਰ, ਆ ਜਾ। ਗੰਢੇ ਰਹਿ ਗਏ ਕੱਲ, ਖਰਚ ਹੋ ਗਿਆ।
ਲੱਗਦਾ ਕਿ ਹੁਣ ਵਿਆਹ ਵਾਲਾ ਘਰ। ਵੈਰੀ ਗੁੱਡ ਜੀ।
ਕੀ ਹੋਇਆ ਵੇਲਾ? ਇਹ ਇਹਨਾਂ ਨੇ ਮਾਤਾ ਘਰੇ ਦਾ ਕੀ ਕਿਹਾ ਹੋਇਆ ਵਾ ਵੀ ਜਦੋਂ ਇੱਕ ਤਰੀਕ ਤੱਕ ਰੋਟੀ ਸ਼ਾਮ ਦੀ, ਵੇਲਾ ਸਵੇਰ ਦਾ ਵੜਿਆ ਨਹੀਂ, ਰਾਤ ਨੂੰ ਰੋਟੀ ਪਤਾ ਨਹੀਂ ਇਹਨੂੰ ਸੂਹ ਕਿੱਥੋਂ ਆਂਦੀ।
ਸਾਰਿਆਂ ਨੂੰ ਸਿੰਘੇ ਕੁੱਤਿਆਂ ਨੂੰ ਪਤਾ
ਇੱਕ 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 ਇਹਨੂੰ ਤੇ ਦੂਜਾ ਇਹਨੂੰ, ਇਹ ਪਹੁੰਚ ਜਾਂਦੇ ਮਿੰਟੋ ਮਿੰਟੀ ਪਹੁੰਚ ਜਾਂਦੇ ਆ।
ਕੰਮ ਕਰਾਉਣ ਨੂੰ ਹੋਰ ਹੋ ਜਾਂਦਾ, ਮੈਨੂੰ ਭੁੱਖ ਲੱਗੀ ਆ।
ਆ ਕੇ ਕੀਤਾ ਕੀ ਏ? ਕੀਤਾ ਕੀ ਤੂੰ? ਕੀ ਕੀ ਕੀਤਾ? ਕੌਣ ਨਹੀਂ ਕੀਤਾ? ਇੱਕ ਪਰਸੈਂਟ ਵੀ ਕੌਣ ਨਹੀਂ ਕੀਤਾ।
ਨਹੀਂ ਤੇ ਕੱਲ
ਅੱਜ ਹਾਂ, ਕੱਲ ਕਿਹੜਾ ਕੀਤਾ? ਕੱਲ ਪੁੱਛ ਲੋ ਕੀ ਕੀਤਾ, ਪਰਸੋਂ ਪੁੱਛੋ ਇਹਨੂੰ ਕੀ ਕੀਤਾ।
ਖਾਣ ਪੀਣ ਨੂੰ।
ਆਹੋ ਹਾਂ, ਮੁਰਗਾ ਵੜੀਚਾ ਨਾਲ ਹੀ ਬਹਿ ਗਿਆ ਘੰਟਾ, ਊਂ ਕਹਿੰਦਾ ਮੈਂ ਘਰੇ ਜਾਣਾ, ਮੈਂ ਘਰੇ ਜਾਣਾ। ਨਾ ਵੀਰ, ਅੱਜ ਰੋਟੀ ਨਹੀਂ ਮਿਲਣੀ, ਘਰੇ ਜਾਏਗਾ ਜੋ ਮਰਜ਼ੀ ਕਰ, ਅੱਜ ਰੋਟੀ ਵਾਲਾ ਹੈਗਾ ਜਵਾਬ।
ਰੋਟੀ ਖਾਣੇ ਦੇ ਉਹਨੂੰ ਕੀ ਦੱਸਦਾ ਸੁਲਤਾਨ ਨੂੰ ਭਰਾ ਰੋਟੀ ਖਾ ਲੈ
ਓਏ ਜਸਪਾਲ ਰੋਟੀ ਖਾਣ ਡਿਆ। ਅੱਛਾ, ਓ ਵਾਹ, ਕੀ ਬਾਤ ਹੈ, ਕੀ ਗਲਾਸ ਹੈ।
ਇੱਕ ਬੰਦਾ ਬੋਲੋ ਯਾਰ।
ਇੱਟ ਪਾ ਕੇ ਪੀਣੀ ਅੱਜ ਸਰੋਵਰ ਨੇ।
ਚਲ ਆ ਗਲਾਸ ਵੇਖ ਲੈਣਾ, ਇਹ ਗਲਾਸ ਵੇਖ ਲੈਣਾ। ਆ ਆ ਚੀਜ਼ ਆ ਤੁਹਾਨੂੰ ਅਸੀਂ ਉਹ ਤੇ ਚਲ ਗਲਾਸ ਤਾਂ ਆਉਣੇ ਹੀ ਆਉਣੇ, ਬੰਦ ਕਰ ਹੈ ਕੀ।
ਲੈ ਪੂਰੇ ਰੈਡੀ।
ਤਿਆਰ ਆ
ਓ ਮਾਈ ਵਾਹ, ਮੋਟਾ ਖੁਸ਼।
ਅੱਜ ਅੱਜ ਪੀਣੀ ਮੈਂ ਅੱਜ ਗਲਾਸ ਚਾਹ ਚਾਹ।
ਓ ਤੇਰਾ ਭਲਾ ਮੋਟੇ ਆ, ਤੈਨੂੰ ਪਹਿਲੀ ਵਾਰੀ ਗਿਫਟ ਮਿਲਿਆ।
ਵਾਕਈ।
ਦੋ ਨੰਬਰ, ਦੋ ਨੰਬਰ ਸਾਰੇ ਨੂੰ ਕਰ ਓਕੇ।
ਓਕੇ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਬਹੁਤ ਪਿਆਰ ਦਿੱਤਾ ਆਪਣੇ ਪਹਿਲਾਂ ਵਾਲੇ ਵਲੌਗਾਂ ਨੂੰ, ਏਦਾਂ ਹੀ ਹੁਣ ਵਾਲੇ ਵਲੌਗਾਂ ਨੂੰ ਪਿਆਰ ਦਿੰਦੇ ਰਹੋ। ਆਪਾਂ ਤੁਹਾਨੂੰ ਪਤਾ ਗਾਣੇ ਗੁਣੇ ਕਦੇ ਨਹੀਂ ਕੀਤੇ, ਆਪਣੇ ਵਲੌਗ ਹੀ ਚੱਲਦੇ ਆ। ਵਾਹਿਗੁਰੂ ਕਿਰਪਾ। ਆਪਣੇ ਆਪਣਾ
ਡਾਂਸ ਹੋ ਜਾ, ਡਾਂਸ ਡਾਂਸ, ਇੱਕ ਗਾਣਾ।
ਭਰਾ ਸਾਰਾ ਕੁਝ ਹੋਊਗਾ, ਟੈਨਸ਼ਨ ਨਾ ਲਓ, ਆਪਣੇ ਭਰਾ ਪਹੁੰਚਿਆ।
ਗਾਣਾ ਸਨੋਵਰ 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 ਸਨੋਵਰ।
ਬਹਿ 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 ਦੋ ਮਿੰਟ। ਆਪਾਂ ਤਾਂ ਹੁਣ ਆਪਣਾ ਭਰਾ Guggu ਮੋਟੇ ਨਾਲ ਕਹਿਣ ਤੇ ਪਹੁੰਚੇ ਆਪਾਂ, ਖੁੱਲਾ ਟਾਈਮ ਲੱਗ ਜਾਵਾਂਗੇ
ਬਸ।
ਆਪਾਂ। ਦੋ ਮਿੰਟ ਬਾਈ, ਦੋ ਮੋੜੀਆਂ ਬਈ। ਅੱਜ ਮੈਂ ਕਿਹਾ ਆਪਣੇ ਭਰਾਵਾਂ ਘਰੇ ਵਿਆਹ ਵਾ, ਮੈਂ ਕਿਹਾ ਸਾਰੇ ਆਪਾਂ ਪਹੁੰਚਾਂਗੇ। ਆਪਣੇ ਪਹਿਲਾਂ ਰਿਸਪੈਕਟ ਆਪਣੇ ਭਰਾਵਾਂ ਲਈ ਤਾੜੀਆਂ ਮਾਰ ਦੇ ਕਰੀ। ਆਪਾਂ ਜੋ ਕੁਝ ਹੈਗੇ ਆਪਾਂ ਇਹਨਾਂ ਕਰਕੇ ਆ, ਇਹ ਪਿੱਛੋਂ ਜ਼ੋਰ ਲਾਉਂਦੇ ਆ, ਫਿਰ ਜ਼ੋਰ ਲੱਗਦਾ।
ਬਸ। ਪਿੱਛੇ ਜਾ।
ਠੀਕ ਆ, ਇਹਨਾਂ ਦੇ ਜ਼ੋਰ ਲਾਉਂਦੇ ਆ।
ਆ ਕੀ ਗਿਆ ਯਾਰ, ਆ ਕੀ ਗਿਆ ਯਾਰ?
ਤੁਸੀਂ ਪਿਆਰ ਬਹੁਤ ਕਰਦੇ ਆ, ਤੁਹਾਡੇ ਚੀਕਾਂ ਹੀ ਆਪਾਂ ਤੁਹਾਡੀਆਂ ਪੇਸ਼ ਕਰਦੇ ਆ ਦਿਲਾਂ ਦੀ ਧੜਕਣ, ਆਪਣਾ ਘੈਂਟ ਭਰਾ, ਆਪਣਾ ਘੈਂਟ ਭਰਾ ਜਸਪਾਲ, ਜਸਪਾਲ ਕਾਮੋਨਿਸਟੇ।
ਬਹੁਤ ਸੋਹਣਾ, ਬਹੁਤ ਸੋਹਣਾ।
ਬਈ ਰਿਸਪੈਕਟ ਆ ਤੇਰੀ, ਬਹੁਤ ਰਿਸਪੈਕਟ ਹੈ ਮੁੰਡੇ ਦੀ, ਬਹੁਤ ਸੋਹਣਾ ਗਾਇਆ ਇਹਨੇ। ਆਪਾਂ ਭਰਾਵਾਂ ਨੂੰ ਮਾਣ ਮਹਿਸੂਸ ਹੁੰਦਾ ਜਦੋਂ ਆਪਣੇ ਭਰਾ ਸਟੇਜ ਤੇ ਚੜ੍ਹਦੇ ਆ। ਸਟੇਜ ਲਾਇਆ ਨਹੀਂ ਆਪਾਂ, ਸਟੇਜ ਹੋਈ ਇੱਕ ਹਿਸਾਬ ਦੀ ਇਹਨਾਂ ਲਈ। ਇਹ ਵੀ ਬਹੁਤ ਵੱਡੀ ਗੱਲ ਹੋਈ ਸਟੇਜ ਤੇ ਖੜ ਕੇ ਗਾਉਣਾ ਜਾਂ ਆਪਾਂ ਕੁਝ ਬੋਲ ਰਹੇ ਆ, ਕੋਈ ਨਿੱਕੀ ਮੋਟੀ ਗੱਲ ਨਹੀਂ। ਤੁਸੀਂ ਨਾ ਥੱਲੇ
ਪੈਗ ਲਾ ਗਏ, ਪੈਗ ਲਾ ਗਏ।
ਕਾਫੀ ਸੌ ਲੱਗਿਆ, ਆਪਾਂ ਕਾਫੀ ਵਿੱਚ ਪੈਗ ਨਹੀਂ ਲਾਉਣੇ।
ਓ
ਸੌ ਬੋਤਲ ਨਸ਼ਿਆਂ ਤੋਂ ਦੂਰ। ਵਾਹ ਵਾਹ। ਮੇਰੀ ਗੱਲ ਸੁਣੋ ਭਾਈ, ਇਹ ਨਾ ਮੈਂ ਰਿਪਲਾਈ ਕਰਨ ਲੱਗਾ ਗੱਲਾਂ ਦਾ ਵੀ।
ਥੱਥਾ ਕਰਦੇ
ਆ ਜਿਹੜਾ ਸਟੇਜ ਹੈ ਨਾ, ਸਟੇਜ ਇੱਥੇ ਨਾ ਬੰਦਾ ਕੰਬ ਜਾਂਦਾ ਆ।
ਹਾਂ
ਥੱਲੇ ਤੁਸੀਂ ਬਹਿ ਕੇ ਬਾਰਾਂ ਰੁਪਏ ਦਾ ਨੈਟ ਪਵਾ ਕੇ ਕਮੈਂਟ ਕਰਨਾ ਸੌ ਬਾਈ ਜੀ, ਇੱਥੇ ਆਣ ਕੇ ਖੜ ਕੇ ਗੱਲ ਕਰੋ।
ਆਹ ਕਰ ਸਨੋਵਰ ਸਨੋਵਰ।
ਹਾਂ, ਲਓ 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 ਜੀ, ਦਿਲਾਂ ਦੀ ਧੜਕਣ ਪੇਸ਼ ਕਰਨ ਜਾ ਰਿਹਾ ਆਪਣਾ ਵੀਰ ਮੰਗਾ, ਮੰਗਾ, ਮੰਗਾ ਠੂਠੀ ਬੁਆ ਵਾਂਗੂ।
ਝੋਰਾ ਪੈਂਦਾ ਸਾਡਾ ਹੁੰਦਾ ਦੌੜ ਦੇਖ ਕੇ, ਭੈਣ ਛੱਡ ਜਾਂਦੇ ਹਵਾ ਹੋਰ ਦੇਖ ਕੇ। ਝੋਰਾ ਪੈਂਦਾ ਸਾਡਾ ਹੁੰਦਾ ਦੌੜ ਦੇਖ ਕੇ, ਤੁਹਾਡਾ ਹਾਲ ਕਾਕਾ ਉਸ ਕੁੱਤੀ ਤੋਂ ਵੀ ਮਾੜਾ ਜਿਹੜੀ ਘੁੰਮਦੀ ਨੀ ਘਰੇ ਆਇਆ ਚੋਰ ਦੇਖ ਕੇ।
ਚੋਰ ਚੋਰ।
ਪੈਸਾ ਫੇਕ ਤੇ ਤਮਾਸ਼ਾ ਕਾਕਾ ਤੁਹਾਡੇ ਲਈ ਆ, ਫੇਕ ਤੇ ਤਮਾਸ਼ਾ ਕਾਕਾ ਤੁਹਾਡੇ ਲਈ ਆ, ਚਾਰ ਚਾਰ ਰਾਤ ਸਾਰੇ ਬਾਦਰੀ ਜੋੜ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।